ਨਹੀਂ ਨਹੀਂ ਸੈਟਿੰਗ ਸ਼ੂਟਿੰਗ ਵਾਲੀਆਂ ਤਾਂ ਗੱਲਾਂ ਜੀ, ਇਹ ਤਾਂ ਗੱਲਾਂ ਆਪਦੇ ਕਰਦੇ ਆ। ਕੋਈ ਹਿੰਦੂ ਵੀਰ ਨਹੀਂ ਮੈਨੂੰ ਲੱਗਦਾ ਬੋਲਿਆ ਹੋਣਾ, ਇਹ ਸਾਰੇ ਸਾਡੇ ਸਿੱਖ ਹੀ ਬੋਲਦੇ ਆ। ਸਿੱਖ ਨੂੰ ਸਿੱਖ ਨਾ ਮਾਰੇ, ਸਿੱਖ ਕੌਮ ਕਦੇ ਨਾ ਹਾਰੇ। ਅੱਜ ਮੈਂ ਪੰਤਾਲੀ ਸੌ ਰੁਪਈਆ ਆਪਦੇ ਪੱਲਿਓਂ ਪਾ ਕੇ ਆਇਆ। ਮੈਂ ਇੱਕ ਕੀਰਤਨੀਆ ਸਿੰਘ ਹਾਂ, ਠੀਕ ਹੈ। ਪੰਦਰਾਂ ਸੌ ਦਾ ਮੈਂ ਤੇਲ ਡੀਜ਼ਲ ਪਾਇਆ, ਠੀਕ ਹੈ, ਤੇ ਪੱਚੀ ਸੌ ਰੁਪਈਆ ਮੈਂ ਜਿਹੜੇ ਸਟਾਮਾਂ ਤੇ ਉਹ ਬਾਬੇ ਦਾ ਅਠਾਰਾਂ ਲੱਖ ਦਾ ਮਕਾਨ ਲਿਖਾਇਆ, ਉਹ ਪੱਚੀ ਸੌ ਰੁਪਈਆ ਮੈਂ ਆਪਦੀ ਜੇਬ ਚੋਂ ਦੇ ਕੇ ਆਇਆ, ਨਾ ਕਿ ਪਰਿਵਾਰ ਨੇ ਦਿੱਤਾ ਉਹ। ਸੋ ਪੰਜ ਹਜ਼ਾਰ ਰੁਪਈਆ ਤਾਂ ਮੈਂ ਅੱਜ ਆਪਦੇ ਪੱਲਿਓਂ ਪਾ ਕੇ ਲੱਖ ਰੁਪਈਏ ਦੇ ਤਕਰੀਬਨ ਮੈਂ ਗੱਡੀਆਂ ਦਾ ਗੱਡੀ ਦਾ ਕੰਮ ਕਰਾਇਆ। ਮੈਂ ਗੱਡੀ 'ਚ ਡੀਜ਼ਲ ਫੂ- ਫੂਕ ਚੁੱਕਿਆ। ਇੱਕ ਵੀਰ ਹੈ ਕਮਲਜੋਤ ਸਿੰਘ ਅਮਰੀਕਾ ਤੋਂ, ਇੱਕ ਵੀਰ ਹੈ ਕਮਲਜੋਤ ਸਿੰਘ ਅਮਰੀਕਾ ਤੋਂ, ਜਿਹੜਾ ਪੰਜਾਬ ਦੇ ਰਹਿਣ ਵਾਲਾ ਹੈ ਔਰ ਉਧਰ ਟਰੱਕ ਚਲਾਉਂਦਾ ਵੀਰ। ਉਸ ਵੀਰ ਨੇ ਮੈਨੂੰ ਬਹੁਤ ਸਾਰੀ ਮਾਇਆ ਭੇਜੀ ਹੈ। ਉਹ ਮੈਨੂੰ ਕਹਿੰਦੇ ਸੀ ਮਾਇਆ ਦਾ ਨਾਮ ਨਹੀਂ ਲੈਣਾ ਤੁਸੀਂ, ਪਰ ਫਿਰ ਵੀ ਮੈਂ ਉਹਨਾਂ ਤੋਂ ਮਤਲਬ ਬਿਨ ਪੁੱਛੇ ਮੈਂ ਤੁਹਾਡੇ ਮਾਧਿਅਮ।